Aam Aadmi party ਆਉਣ ਵਾਲੇ ਟਾਈਮ 'ਚ ਜੋ ਮਿਊਨਿਸਪਲ ਕਾਰਪੋਰੇਸ਼ਨ ਦੀ, ਮਿਊਨਿਸਪਲ ਕਾਉਂਸਲ ਦੀ ਇਲੈਕਸ਼ਨ ਹੋਣ ਵਾਲੀਆਂ ਨੇ, ਉਹਦੇ ਵਿੱਚ ਪਾਰਟਿਸਿਪੇਟ ਕਰੂਗੀ ਤੇ ਸਾਰੀਆਂ ਦੀ ਸਾਰੀਆਂ ਸੀਟਾਂ ਉੱਤੇ ਆਪਣੇ ਸਿੰਬਲ ਨਾਲ ਲੜੂਗੀ। ਜੋ ਵੀ ਚੰਗੇ ਕੈਂਡੀਡੇਟ ਹੋਣਗੇ, ਉਹ ਆਮ ਆਦਮੀ ਪਾਰਟੀ ਤੇ ਸਾਰਿਆਂ ਨੂੰ ਇਸ ਚੀਜ਼ ਦੀ ਆਪਾਂ ਹਦਾਇਤ ਵੀ ਦੇਣਾ ਚਾਹੁੰਦੇ ਆ ਕਿ ਸਰਕਾਰ ਤੇ ਸਾਲ ਸਵਾ ਸਾਲ ਬਾਅਦ ਬਦਲ ਹੀ ਜਾਣੀ ਹੈ ਤੇ ਜਿੰਨੇ ਵੀ ਅਧਿਕਾਰੀ ਨੇ, ਉਹ ਬਿਲਕੁਲ ਨਿਰਪੱਖ ਹੋ ਕੇ ਇਹ ਚੋਣ ਕਰਾਉਣ। ਆਮ ਆਦਮੀ ਪਾਰਟੀ ਪੂਰੀ ਜ਼ਿੰਮੇਵਾਰੀ ਨਾਲ ਵਧੀਆ, ਇਮਾਨਦਾਰ, ਸਾਫ਼ ਛਵੀ ਵਾਲੇ, ਲੋਕਾਂ ਦੀ ਸੇਵਾ ਕਰਨ ਵਾਲੇ ਉਮੀਦਵਾਰ ਉਤਾਰੂਗੀ ਤੇ ਸਾਰੇ ਦੇ ਸਾਰੀ ਸੀਟਾਂ ਤੇ ਆਪਣੇ ਸਿੰਬਲ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੂਗੀ। ਅੱਗੇ ਦੀ ਜਾਣਕਾਰੀ ਅ, ਮੇਰੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ Bhagwant mann ਜੀ ਬੈਠੇ ਹੈ, ਉਹ ਤੁਹਾਨੂੰ ਦੇਣਗੇ।
ਬਹੁਤ ਬਹੁਤ ਮਿਹਰਬਾਨੀ ਜੀ। ਜਿਸ ਤਰ੍ਹਾਂ ਜਰਨੈਲ ਜੀ ਨੇ ਦੱਸਿਆ, ਜਿਹੜੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨਾਂ ਨੇ, ਸਥਾਨਕ ਸਰਕਾਰਾਂ ਕਹਿੰਦੇ ਆ ਉਹਨੂੰ ਆਪਾਂ, ਮਤਲਬ ਡੈਮੋਕ੍ਰੇਸੀ ਦਾ ਬੇਸ ਹੈ ਇਹ। ਜੇ ਅਸੀਂ ਆਪਣੇ ਮੁਹੱਲਿਆਂ ਚੋਂ ਪੰਚਾਇਤੀ ਚੋਣਾਂ ਤੇ ਮਿਊਨਿਸਪਲ ਕਾਰਪੋਰੇਸ਼ਨ, ਇਹ ਬੇਸ ਹੈ। ਜੇ ਬੇਸ ਨਹੀਂ ਵਧੀਆ ਹੋਊਗੀ ਤਾਂ ਬਿਲਡਿੰਗ ਉਨੀ ਮਜ਼ਬੂਤ ਹੋਊਗੀ। ਜੇ ਅਸੀਂ ਆਪਣੇ ਮੁਹੱਲਿਆਂ ਚੋਂ, ਆਪਣੇ ਪਿੰਡਾਂ ਚੋਂ ਚੰਗੇ ਬੰਦਿਆਂ ਨੂੰ ਆਪਣੇ ਪ੍ਰਤੀਨਿਧੀ ਬਣਾਵਾਂਗੇ ਲੋਕਲ, ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਕੋਈ ਕਿਸੇ ਕੋਟੇ ਚੋਂ ਟਿਕਟਾਂ ਜਾਣਗੀਆਂ, ਇਹ ਤਾਂ ਲੋਕਾਂ ਦੇ ਕੋਟੇ ਚੋਂ ਟਿਕਟਾਂ ਆਉਣਗੀਆਂ, ਕਿਉਂਕਿ ਉਹ ਬੰਦੇ ਜਿਹੜੇ ਨੇ, ਜਿਹੜੇ ਚਾਹੇ ਉਹ ਕਾਉਂਸਲਰ ਵਾਸਤੇ ਖੜਨਗੇ, ਚਾਹੇ ਉਹ ਮੇਅਰ ਵਾਸਤੇ, ਉਹ ਹਰ ਰੋਜ਼ ਉਹਨਾਂ ਲੋਕਾਂ ਦੇ, ਆਪਣੇ ਮੁਹੱਲੇ ਦੇ ਲੋਕਾਂ ਦੇ ਮੱਥੇ ਲੱਗਦੇ ਆ। ਸੋ ਉਹ ਜ਼ਿਆਦਾ ਜਾਣਦੇ ਨੇ ਲੋਕ ਕਿ ਕੌਣ ਕਿਹੋ ਜਿਹਾ। ਸੋ ਅਸੀਂ ਪਬਲਿਕ ਦੇ ਵਿੱਚੋਂ ਪੁੱਛ ਕੇ ਚੰਗੇ ਬੰਦੇ, ਪੜ੍ਹੇ ਲਿਖੇ ਬੰਦੇ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਦਫ਼ਤਰਾਂ ਜਾਣ, ਤਾਂ ਕਿ ਜਿਹੜੇ ਕਰੋੜਾਂ ਰੁਪਈਆਂ ਦੇ ਘੁਟਾਲੇ ਹੁੰਦੇ ਆ, ਬਹੁਤ ਵੱਡਾ ਮਹਿਕਮਾ ਹੈ ਸਥਾਨਕ ਸਰਕਾਰਾਂ ਦਾ, ਪਰ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਕੂੜੇ ਨਾਲ ਸ਼ੁਰੂ ਹੁੰਦੇ ਆ, ਅਵਾਰਾ ਪਸ਼ੂਆਂ ਦੀ ਦਿੱਕਤ, ਸੀਵਰੇਜ ਦੀ ਦਿੱਕਤ, ਗੰਦ ਦੀ ਜਿਹੜੀ ਢੇਰ ਲੱਗੇ ਨੇ ਸੀਵਰੇਜ ਦੀ, ਜਿਹੜੇ ਪਾਣੀ ਹੈ ਉਹ ਲੋਕਾਂ ਦੇ ਘਰਾਂ ਤੱਕ ਵਾਪਸ ਪਹੁੰਚ ਜਾਂਦਾ। ਇਹ ਤਾਂ ਹੈ ਕਿਉਂਕਿ ਉੱਥੇ ਕਰਪਸ਼ਨ ਬਹੁਤ ਹੈ। ਉੱਥੇ ਚੰਗੇ ਬੰਦੇ ਜਿਹੜੇ ਨੇ ਚੁਣ ਕੇ ਭੇਜੋ। ਤਾਂ ਆਮ ਆਦਮੀ ਪਾਰਟੀ ਆਪਣੇ ਝਾੜੂ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੂਗੀ, ਤਾਂ ਕਿ ਸ਼ਹਿਰਾਂ ਦੀ, ਕਸਬਿਆਂ ਦੀ ਗੰਦਗੀ ਨੂੰ ਸਾਫ਼ ਕੀਤਾ ਜਾ ਸਕੇ। ਜੋ ਪ੍ਰੋਜੈਕਟਾਂ ਦੇ ਨਾਂ ਤੇ ਕਰੋੜਾਂ ਰੁਪਈਆ ਜਿਹੜਾ ਇੱਧਰ ਉੱਧਰ ਹੋ ਜਾਂਦਾ ਹੈ, ਤਾਂ ਕਿ ਉਹ ਉਹਦੀ ਪਾਰਦਰਸ਼ਤਾ ਆਵੇ। ਜਿਵੇਂ ਦਿੱਲੀ ਸਰਕਾਰ ਜਿਹੜੀ ਹੈ ਉਹ ਆਪਦੇ ਖਰਚਿਆਂ ਦਾ ਸਾਰੀ ਪਾਰਦਰਸ਼ਤਾ ਦੱਸਦੀ ਹੈ ਕਿ ਹਾਂ ਇੰਨੇ ਪੈਸੇ ਲੱਗੇ ਨੇ, ਤੇ ਜਿੱਥੇ ਤੱਕ ਸਾਡੀ ਸਰਕਾਰ ਦਾ ਪਾਵਰਾਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਸਾਹਮਣੇ ਜਦੋਂ ਆਉਂਦੀਆਂ ਨੇ ਤਾਂ ਲੋਕ ਤਾਰੀਫ ਕਰਦੇ ਨੇ, ਇੰਟਰਨੈਸ਼ਨਲ ਲੈਵਲ ਤੇ ਤਾਰੀਫ ਕਰਦੇ ਨੇ। ਸੋ ਆਮ ਆਦਮੀ ਪਾਰਟੀ ਆਪਣੇ ਚੋਣ ਨਿਸ਼ਾਨ ਤੇ ਸਾਰੀਆਂ ਦੀਆਂ ਸਾਰੀਆਂ ਆਉਣ ਵਾਲੀਆਂ ਸਥਾਨਕ ਚੋਣਾਂ ਜਿਹੜੀਆਂ ਨੇ ਕੌਂਸਲਰਾਂ ਦੀਆਂ, ਉਹ ਲੜੂਗੀ ਔਰ ਸਾਡੇ ਜਿਹੜੇ ਐਮਐਲਏਜ਼, ਸਾਡੇ ਅਹੁਦੇਦਾਰ, ਸਾਡੇ ਵੱਲ ਦੇਣਾ ਚਾਹੀਦਾ ਹੁੰਦਾ, ਪਰ ਨਹੀਂ ਮਿਲਦੇ ਉਹ। ਸੋ ਇਸ ਕਰਕੇ Aam Aadmi party ਮੁੱਖ ਵਿਰੋਧੀ ਪਾਰਟੀ ਹੈ, ਅਸੀਂ ਕਿਸੇ ਇਲੈਕਸ਼ਨ ਤੋਂ ਭੱਜਦੇ ਨਹੀਂ। ਸਭ ਤੋਂ ਪਹਿਲਾਂ ਤਾਂ ਇਹ ਵੀ ਅਰਦਾਸ ਕਰਦੇ ਹਾਂ ਕਿ ਬੜੀ ਜਲਦੀ ਕੇਂਦਰ ਸਰਕਾਰ ਦੀ ਧੌਣ 'ਚ ਜਿਹੜਾ ਕਿੱਲਾ ਅੜਿਆ ਹੋਇਆ ਹੰਕਾਰ ਵਾਲਾ, ਉਹ ਨਿਕਲੇ। ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਮਨਵਾ ਕੇ ਖੁਸ਼ੀ-ਖੁਸ਼ੀ ਆਪਣੇ ਘਰ ਆਉਣ, ਤਾਂ ਕਿ ਅਸੀਂ ਫੇਰ ਦੁਬਾਰੇ ਜ਼ਿੰਦਗੀ ਜਿਹੜੀ ਹੈ ਲੀਹ ਤੇ ਆ ਸਕੇ। ਇਸ ਵਕਤ ਅੰਦੋਲਨਿਤ ਕਿਸਾਨ ਹੈ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬੈਠਾ। ਸੋ ਅਸੀਂ ਅੱਜ ਮੇਰੇ ਜਿੰਨੇ ਵੀ ਸਾਥੀ ਮੇਰੇ ਨਾਲ ਬੈਠੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਚੋਣ ਨਿਸ਼ਾਨ ਤੇ ਲੜਾਂਗੇ ਤੇ ਝਾੜੂ ਦਾ ਚੋਣ ਨਿਸ਼ਾਨ ਤੇ ਲੜ ਕੇ ਅਸੀਂ ਰਾਜਨੀਤਿਕ ਤੇ ਗਲੀਆਂ ਮੁਹੱਲਿਆਂ 'ਚ ਪਈ ਹੋਈ ਦੂਜੀ ਗੰਦਗੀ ਉਹ ਸਾਫ਼ ਕਰਾਂਗੇ ਜੀ।
ਜੀ, ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਲੈ ਸਕਦਾ। ਠੀਕ ਹੈ।
ਹਾਂਜੀ, ਜੁਆਇਨਿੰਗ ਹੈ, ਦੋ ਬੁਲਾ ਲੈ।
ਜੁਆਇਨਿੰਗ ਬਰਸਟ ਸਾਹਿਬ ਔਰ
ਆ ਰਹੇ ਆ ਰਹੇ ਆ ਰਹੇ।
ਹਾਂ, ਚੀਮਾ ਸਾਹਿਬ ਤੋਂ ਕਰਾ ਲਓ। ਵੱਧਦੀ Aam Aadmi party ਦੀ ਲੋਕਪ੍ਰਿਅਤਾ ਵੇਖ ਕੇ, Aam Aadmi party ਦੀ ਵੱਧਦੀ ਲੋਕਪ੍ਰਿਅਤਾ ਵੇਖ ਕੇ ਤੁਸੀਂ ਆਪ ਹੀ ਕਰਾ ਲਓ, ਨਹੀਂ ਬੁਲਵਾ
ਹਾਂਜੀ ਹਾਂਜੀ ਹਾਂਜੀ। ਸੋ ਸਾਡੇ Aam Aadmi party ਦੇ ਪਰਿਵਾਰ ਦੇ ਵਿੱਚ ਕੁਝ ਵਾਧਾ ਹੋ ਰਿਹਾ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਕਿਸੇ ਹੋਰ ਪਾਰਟੀਆਂ 'ਚ ਪਹਿਲਾਂ ਕੰਮ ਕਰ ਚੁੱਕੇ ਆ, ਪਰ ਉਹਨਾਂ ਦੀ ਉਹਨਾਂ ਪਾਰਟੀਆਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਤੇ Aam Aadmi party ਦੀ ਕੰਮਕਾਰ ਦੀ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਉਹ ਸਾਡੇ ਕਾਫਲੇ 'ਚ ਅੱਜ ਜੁਆਇਨ ਕਰਨਗੇ। ਪਟਿਆਲੇ ਤੋਂ ਤੇ ਅਮਲੋਹ ਤੋਂ ਮੈਂ ਬੇਨਤੀ ਕਰਦਾ ਕਿ ਉਹ ਆ ਕੇ, ਹਾਂਜੀ ਬਸਾ ਸਾਹਿਬ ਉਹਨਾਂ ਨੂੰ ਕਿਤੇ ਬੁਲਾ ਲੈਣ। ਆ ਜਾਓ, ਆ ਜਾਓ। ਹਾਂਜੀ ਸਰ, ਹਾਂਜੀ ਬੋਲ ਦਿਓ ਜੀ ਨਾਮ।
ਨਾ ਬੋਲੋ।
ਬਸਾ ਸਾਹਿਬ ਕਿੱਥੇ ਨੇ? ਨਾਮ ਬੋਲ ਦਿਓ ਬਸਾ ਸਾਹਿਬ।
ਲਿਓ।
ਪਹਿਲਾਂ ਤਾਂ ਸਾਡੇ ਜਸਦੀਪ ਸਿੰਘ ਜੀ ਨਿੱਕੂ, ਜਿਹੜੇ ਕਾਕਾ ਰਣਦੀਪ ਸਿੰਘ ਜੀ ਐਮਐਲਏ ਅਮਲੋਹ ਤੋਂ, ਉਹਨਾਂ ਦੇ ਭਰਾ ਨੇ, ਬਹੁਤ ਹੀ ਇਮਾਨਦਾਰ ਰਹੇ ਨੇ।
ਮਫਲਰ ਕਿੱਥੇ ਨੇ?
ਸਰਦਾਰ ਗੁਰਦਰਸ਼ਨ ਸਿੰਘ ਜੀ ਨਾਭਾ ਤੋਂ ਐਮਐਲਏ ਮੰਤਰੀ ਵੀ ਰਹੇ ਨੇ, ਉਹਨਾਂ ਦੇ ਸੁਪੁੱਤਰ ਨੇ। ਬਹੁਤ ਹੀ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਪੋਲੀਟੀਕਲ ਤੌਰ ਤੇ ਵੀ ਕਾਂਗਰਸ ਪਾਰਟੀ ਦੇ ਵਿੱਚ ਬੜਾ ਐਕਟਿਵਲੀ ਇਹਨਾਂ ਨੇ ਕੰਮ ਕੀਤਾ।
ਮਫਲਰ।
ਅੱਜ ਉਹ Aam Aadmi party ਦੇ ਪਰਿਵਾਰ ਸ਼ਾਮਲ ਹੋ ਰਹੇ ਨੇ। ਮੈਂ ਸਾਰੀ ਟੀਮ ਵੱਲੋਂ, ਮਾਨ ਸਾਹਿਬ ਵੱਲੋਂ, ਸਰ ਜਰਨੈਲ ਸਿੰਘ ਜੀ ਵੱਲੋਂ, ਚੀਮਾ ਸਾਹਿਬ ਵੱਲੋਂ, ਸਾਰੇ ਐਮਐਲਏ ਸਾਹਿਬਾਨ ਵੱਲੋਂ, ਸਾਰੀ ਪਾਰਟੀ ਵੱਲੋਂ ਸਵਾਗਤ ਕਰਦਾ ਤੇ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਸਰ ਜਰਨੈਲ ਸਿੰਘ ਜੀ ਨੂੰ ਇਹਨਾਂ ਨੂੰ ਸ਼ਾਮਲ ਕਰਨ। ਕਿੱਥੇ ਆਪਾਂ
ਅੱਛਾ, ਮਫਲਰ।
ਲੈਣਾ ਚਾਹੀਦੀ ਸੀ ਨਾ।
ਤੇ
ਦੋ ਸਾਰਿਆਂ ਦਾ ਇੰਟਰੋਡਕਸ਼ਨ ਦੇ ਦਿਓ।
ਜਦ ਤੱਕ ਇੰਟਰੋਡਕਸ਼ਨ। ਦੂਸਰੇ ਸਾਡੇ ਹਰ- ਹਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਇਹਨਾਂ ਨੇ ਆਜ਼ਾਦ ਚੋਣ ਵੀ ਲੜੀ ਸੀ, ਕਾਫੀ ਵੋਟਾਂ ਲੈ ਗਏ ਸੀਗੇ ਔਰ ਇਹ ਯੂਥ ਅਕਾਲੀ ਦਲ ਪਟਿਆਲਾ ਦੇ ਪ੍ਰਧਾਨ ਵੀ ਰਹੇ ਨੇ ਦਸ ਸਾਲ ਲਗਾਤਾਰ, ਔਰ ਇਹਨਾਂ ਦਾ ਪੂਰੇ ਪਟਿਆਲੇ ਜ਼ਿਲ੍ਹੇ ਤੋਂ ਇਲਾਵਾ ਬਾਕੀ ਅਕਾਲੀ ਦਲ ਦੇ ਪੂਰੇ ਯੂਥ ਦੇ ਵਿੱਚ ਬਹੁਤ ਵੱਡਾ ਨਾਮ ਹੈ ਔਰ ਬੜੇ ਹੀ ਧੜੱਲੇ ਦੇ ਨਾਲ ਇਹਨਾਂ ਨੇ ਸੁਖਬੀਰ ਬਾਦਲ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦੇ ਹੋਏ ਆਜ਼ਾਦ ਚੋਣ ਲੜੀ ਸੀ।
ਆਓ ਜੀ,
ਸੋਲਾਂ ਹਜ਼ਾਰ ਵੋਟ ਲੈ ਗਏ ਸੀ ਉਹ ਆਜ਼ਾਦ ਲੜ ਕੇ। ਆ ਲਓ ਭਾਜੀ।
ਲੈ ਆਓ ਜੀ,
ਤੁਸੀਂ ਅਨਾਉਂਸ ਕਰ ਦਿਓ ਇਹ ਫਰੈਸ਼।
Welcome, welcome.
ਤੇ ਨਾਲ ਸਰ ਜੋਰਾ ਸਿੰਘ ਚੀਮਾ, ਸੁਖਪਾਲ ਸਿੰਘ ਖਹਿਰਾ ਗਰੁੱਪ ਦੇ ਵਿੱਚ ਕੰਮ ਕਰਦੇ ਸੀਗੇ, ਇਹ ਵੀ ਬਹੁਤ ਐਕਟਿਵ ਨੇ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਆ।
ਹਾਂ,
ਪੰਜਾਬ ਦੇ ਸੈਕਟਰੀ ਸੀ ਉਹਨਾਂ ਦੀ ਪਾਰਟੀ ਦੇ।
ਆ ਲੈ ਫਰੈਸ਼।
ਬਸ
ਹੋ ਗਏ।
ਬਸ, welcome.
ਤੇ ਤੁਸੀਂ, ਮੈਂ ਮਾਨ ਸਾਹਿਬ ਨੂੰ ਕਹਾਂਗਾ ਸਾਰਿਆਂ ਸਾਰੀ ਪਾਰਟੀ ਵੱਲੋਂ ਇਹਨਾਂ ਦਾ ਸਵਾਗਤ ਕਰਨ।
ਬਹੁਤ ਬਹੁਤ ਮਿਹਰਬਾਨੀ ਜੀ। ਮੈਂ ਸਾਰਿਆਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ। ਪੂਰੇ ਆਪਣੇ ਸਾਥੀਆਂ ਸਮੇਤ ਆਏ ਨੇ ਪਾਰਟੀ ਦੇ ਵਿੱਚ ਤੇ ਮੈਨੂੰ ਉਮੀਦ ਹੈ ਕਿ ਜਿਸ ਮਕਸਦ ਨਾਲ ਪਾਰਟੀ ਲੱਗੀ ਹੋਈ ਹੈ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ, ਇਹ ਸਾਡੇ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਏ ਨੇ, ਸਾਨੂੰ ਬਲ ਮਿਲੂਗਾ ਤੇ ਨਾਲ ਦੀ ਨਾਲ ਜੋ ਵੀ ਪਾਰਟੀ ਇਹਨਾਂ ਦੀ ਜ਼ਿੰਮੇਵਾਰੀ ਲਾਊਗੀ ਭਵਿੱਖ ਦੇ ਵਿੱਚ, ਉਹਦੇ ਇਹ ਪੂਰੇ ਉਤਰਨਗੇ। ਇੰਨਾ ਕਹਿੰਦਾ ਹੋਇਆ ਮੈਂ ਇਹਨਾਂ ਦਾ ਸਵਾਗਤ ਵੀ ਕਰਦਾ ਪ੍ਰਧਾਨ ਦੇ ਤੌਰ ਤੇ। ਤੇ
ਆਪਦਾ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸਵਾਗਤ ਕਰਦਾ ਤੇ ਸਾਨੂੰ ਪੂਰਾ ਯਕੀਨ ਹੈ ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੇਗੀ ਤੇ ਜੋ ਇਹਨਾਂ ਦਾ ਤਜਰਬਾ ਹੈ ਉਹਦੇ ਨਾਲ ਇਹ ਵੀ ਲੋਕਾਂ ਤੱਕ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦਾ ਸੁਨੇਹਾ, ਆਮ ਆਦਮੀ ਪਾਰਟੀ ਦਾ ਸੰਦੇਸ਼ ਪਹੁੰਚਾ ਸਕਣਗੇ। ਇੱਕ ਵਾਰ ਫੇਰ ਤੋਂ ਜਿਹੜੇ ਨਵੇਂ ਸਾਥੀ ਜੁੜੇ ਆ, ਸਾਰਿਆਂ ਦਾ ਆਮ ਆਦਮੀ ਪਾਰਟੀ 'ਚ ਬਹੁਤ ਬਹੁਤ ਸਵਾਗਤ।
ਮਿਹਰਬਾਨੀ।
ਮੈਂ ਮੈਂ ਇੱਕ ਮਿੰਟ ਬੇਨਤੀ ਕਰਾਂਗਾ ਸਰ ਜਸਦੀਪ ਸਿੰਘ ਜੀ ਨੂੰ, ਆਪਣੇ ਵਿਚਾਰ ਰੱਖਣਗੇ ਜੋ ਪਾਰਟੀ 'ਚ ਸ਼ਾਮਲ ਹੋਏ ਸੀ। ਨਿੱਕੋ ਜੀ।
ਦਿੱਲੀ ਵਿੱਚ Aam Aadmi party ਦੀ ਸਰਕਾਰ ਦੇ ਚੰਗੇ ਕੰਮ ਦੇਖ ਕੇ ਮੈਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਵਿੱਚ ਅੱਜ ਸ਼ਾਮਲ ਹੋਇਆ। ਲੰਬੇ ਸਮੇਂ ਤੋਂ ਮੇਰਾ ਪਰਿਵਾਰ ਕਾਂਗਰਸ ਵਿੱਚ ਸੀਗਾ, ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਸ ਦੇ ਨਾਕਾਮੀਆਂ ਕਰਕੇ ਮੈਂ ਅੱਜ ਇਸ ਪਾਰਟੀ ਵਿੱਚ ਸ਼ਾਮਲ ਹੋਇਆ। ਪਾਰਟੀ ਲਈ ਦਿਨ ਰਾਤ ਇੱਕ ਕੰਮ ਕਰਕੇ ਪਾਰਟੀ ਨੂੰ ਮਜ਼ਬੂਤ ਕਰੂੰਗਾ। ਧੰਨਵਾਦ।
ਹੁਣ ਮੈਂ ਬੇਨਤੀ ਕਰਾਂਗਾ ਸਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ ਨੂੰ, ਉਹ ਵੀ ਆਪਣੇ ਵਿਚਾਰ ਰੱਖਣ।
ਸਭ ਤੋਂ ਪਹਿਲਾਂ ਸਮੂਹ ਸਾਰੀ ਆਮ ਆਦਮੀ ਟੀਮ, ਮਾਨ ਸਾਹਿਬ, ਸਰਦਾਰ ਜਰਨੈਲ ਸਿੰਘ ਜੀ, ਵਰਸਟ ਸਾਹਿਬ, ਚੀਮਾ ਸਾਹਿਬ, ਸਮੂਹ ਸਾਰੇ ਐਮਐਲਏ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਆਪਣੀ ਪਾਰਟੀ 'ਚ ਸਾਨੂੰ ਸਥਾਨ ਦਿੱਤਾ।
ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਰਹੇ ਹਾਂ, ਇਮਾਨਦਾਰ ਰਹੇ ਹਾਂ। ਇਹ ਸਿਰਫ ਗਲਤੀਆਂ ਜਿਹੜੀਆਂ ਪਾਰਟੀਆਂ, ਵੱਡੀਆਂ ਪਾਰਟੀਆਂ, ਕਾਂਗਰਸ ਚਾਹੇ ਅਕਾਲੀ ਦਲ ਆ, ਉਹਨਾਂ ਨੇ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਪਹਿਲ ਦਿੰਦੇ ਆ ਤੇ ਹਮੇਸ਼ਾ ਹੀ ਉਹਨਾਂ ਨੇ ਅਮੀਰ ਪਾਰਟੀਆਂ, ਜਿਹੜੇ ਅਮੀਰ ਬੰਦਿਆਂ ਨੂੰ ਉਹਨਾਂ ਨੇ ਹਮੇਸ਼ਾ ਅੱਗੇ ਲਾ ਕੇ ਰੱਖਿਆ। ਕਿਸੇ ਵੀ ਵਰਕਰ, ਜਿਹੜਾ ਵਰਕਰ ਲੋਕਾਂ 'ਚ ਵਿਚਰਦਾ, ਜਿਹੜੇ ਵਰਕਰ ਨੂੰ ਲੋਕਾਂ ਦੀ ਏ ਬੀ ਸੀ ਡੀ ਪਤਾ ਆ, ਉਹਨਾਂ ਨੂੰ ਕਦੇ ਵੀ ਉੱਥੇ ਕਿਸੇ ਨੂੰ ਵੀ ਇੱਜ਼ਤ ਮਾਣ ਨਹੀਂ ਮਿਲਦਾ। ਇਸ ਕਰਕੇ ਹਮੇਸ਼ਾ ਹੀ ਬਾਕੀ ਮਾਨ ਸਾਹਿਬ ਨੇ ਜੋ ਪੰਜਾਬ 'ਚ ਮੈਂ ਕਹਿ ਸਕਦਾ ਵੀ ਇਸ ਪਾਰਟੀ ਵਾਸਤੇ ਜੋ ਸੰਘਰਸ਼ ਕੀਤਾ, ਤੇ ਪਰਸੋਂ ਜਦੋਂ ਇੱਕ ਜਿਸ ਤਰ੍ਹਾਂ ਆਪਣੇ ਭਗਤ ਸਿੰਘ ਜੀ ਨੇ ਅਸੈਂਬਲੀ 'ਚ ਬੰਬ ਮਾਰ ਕੇ ਉਹਨਾਂ ਨੂੰ ਜਗਾਇਆ ਸੀ, ਮਾਨ ਸਾਹਿਬ ਨੇ ਉੱਥੇ ਆਪਦਾ ਰੋਸ ਪ੍ਰਦਰਸ਼ਨ ਕਰਕੇ, ਮਾਨ ਸਾਹਿਬ ਨੇ ਵੀ ਤੇ ਸੰਜੇ ਸਿੰਘ ਜੀ ਨੇ ਵੀ ਉੱਥੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ।
ਸੰਜੇ
ਇਹ ਬੜਾ ਵੱਡਾ ਉਪਰਾਲਾ ਤੇ ਇਹਦੇ ਨਾਲ ਮੇਰਾ ਖਿਆਲ ਸਾਰੇ ਪੰਜਾਬ ਦੇ ਯੂਥ ਨੂੰ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਮੇਰੇ ਕਿਸਾਨ ਵੀਰ, ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਉਹਨਾਂ ਨੂੰ ਪਤਾ ਲੱਗਾ ਵੀ ਇੱਕ Aam Aadmi party ਆ ਜਿਹੜੀ ਕਿਸਾਨਾਂ ਦੇ ਹੱਕ 'ਚ ਖੜੀ ਆ। ਮੈਂ ਵੀ ਉੱਥੇ ਜਿੰਨੇ ਕੁ ਜੋਗਾ ਨਿਮਾਣਾ, ਮੈਂ ਆਪਣਾ ਉੱਥੇ ਤੰਬੂ ਹੀ ਲਾਇਆ ਆ। ਜੋ ਵੀ ਸੇਵਾ ਹੁੰਦੀ ਕੰਬਲਾਂ ਦੀ, ਲੰਗਰ ਪ੍ਰਸ਼ਾਦੇ ਦੀ, ਸਾਰੀ ਅਸੀਂ ਆਪਣੇ ਵੱਲੋਂ ਕਰ ਰਹੇ ਆ। ਜੋ ਵੀ ਬਾਕੀ ਪਾਰਟੀ ਅੱਗੋਂ ਹੁਕਮ ਲਾਊ, ਉਹਨਾਂ ਦੇ ਹਿਸਾਬ ਨਾਲ ਚੱਲਾਂਗੇ। ਤੇ ਮੈਂ ਦੇਖਿਆ ਵੀ ਇਕੱਲੀ Aam Aadmi party ਆ ਜਿਨ੍ਹਾਂ ਦਾ ਉੱਥੇ ਸਹਿਯੋਗ ਆ, ਜਿੱਥੇ ਵੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਲੈਟਰਿੰਗ ਬਾਥਰੂਮਾਂ ਦਾ ਪ੍ਰਬੰਧ ਕੀਤਾ, ਖਾਣ ਪੀਣ ਦਾ ਪ੍ਰਬੰਧ ਕੀਤਾ, ਹਰ ਇੱਕ ਚੀਜ਼ ਜਿਹੜੇ ਆ ਵੀ ਜੋ ਵੀ ਕਿਸਾਨਾਂ ਨੂੰ ਚਾਹੀਦਾ ਸੀ ਉਹ ਮੁਹੱਈਆ ਕਰਾ ਰਹੇ ਆ। ਇਹਨਾਂ ਦੀ ਇਹਨਾਂ ਬਾਕੀ ਜਿਹੜਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਡਿਵੈਲਪ ਕੀਤੀ ਤੇ ਵੋਟ ਮੰਗੀ ਵੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਦਿਓ ਤੇ ਜੇ ਅਸੀਂ ਨਹੀਂ ਕੀਤਾ ਸਾਨੂੰ ਇਨਕਾਰ ਦਿਓ, ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾਇਆ, ਜਿੱਥੇ ਉੱਨੀ ਵੀਹ ਮੁੱਖ ਮੰਤਰੀ ਆਣ ਕੇ ਕੇਜਰੀਵਾਲ ਸਾਹਿਬ ਨੂੰ ਢਾਉਣ ਲੱਗੇ, ਵਿਦ ਜਿੰਨੇ ਵੀ ਜਿਹੜੇ ਆਪਾਂ ਜਿਨ੍ਹਾਂ ਨੂੰ ਅੱਜ ਡਿਕਟੇਟਰਸ਼ਿਪ ਦਾ ਮੁਖੀਆ ਕਿਹਾ ਜਾਂਦਾ ਮੋਦੀ ਸਾਹਿਬ ਨੂੰ, ਉਹ ਵੀ ਆਣ ਕੇ ਉੱਥੇ ਲੱਗੇ ਰਹੇ, ਪਰ ਉਹ ਕੱਲਾ ਯੋਧਾ ਸਮੂਹ ਸਾਰੀ ਇਸ ਟੀਮ ਨਾਲ ਉਹਨਾਂ ਤੇ ਫਤਿਹ ਹਾਸਲ ਕੀਤੀ। ਇਹਦਾ ਹੀ ਜੋ ਵੀ ਸਿੱਟਾ ਸੀ, ਉਹਦੇ ਸਿੱਟੇ ਨੇ ਅੱਜ ਪੰਜਾਬ 'ਚ ਵੀ ਰੰਗ ਲਿਆਂਦਾ। ਤੇ ਮੇਰਾ ਖਿਆਲ ਮਹਾਰਾਜ ਕਿਰਪਾ ਕਰੇ, ਕੇਜਰੀਵਾਲ ਸਾਹਿਬ ਜੇ ਪ੍ਰਧਾਨ ਮੰਤਰੀ ਬਣਨ, ਉਹਨਾਂ ਨੂੰ ਸਾਰਾ ਸਮੂਹ ਇੰਡੀਆ ਅੱਗੇ ਲਾਵੇ ਤੇ ਉਹ ਵਧੀਆ ਟੱਕਰ ਦੇ ਸਕਦੇ। ਅਸੀਂ ਅਰਦਾਸ ਵੀ ਕਰਦੇ ਹਾਂ ਵੀ ਉਹਨਾਂ ਨੂੰ ਸਮੂਹ ਸਾਰੇ ਜਿੰਨੀਆਂ ਵੀ ਪਾਰਟੀਆਂ ਉਹਨਾਂ ਨੂੰ ਅੱਗੇ ਲਾਉਣ ਤੇ ਉਹ ਜਿਹੜੇ ਮੋਦੀ ਸਾਹਿਬ ਨੂੰ ਨੱਥ ਪਾ ਸਕਣ। ਤੇ ਮੈਂ ਇਹਨਾਂ ਹੀ ਜੋ ਡਿਵੈਲਪਮੈਂਟ ਦਾ ਤੇ ਜੋ ਇਹ ਕਾਂਗਰਸ ਤੇ ਅਕਾਲੀ ਦਲ ਨਕਾਮ ਨਕਾਰਿਆ ਲੋਕਾਂ ਨੇ, ਅਸੀਂ ਵੀ ਉਹਨਾਂ ਨੂੰ ਨਕਾਰਦੇ। ਇਸ Aam Aadmi party ਨੇ ਜਿਹੜਾ ਕਿਸਾਨਾਂ ਦੇ ਹੱਕ 'ਚ ਹਾਰਾ ਮਾਰਿਆ, ਇਹਨਾਂ ਉਹਨਾਂ ਦੇ ਉਹਨਾਂ ਤੋਂ ਖੁਸ਼ ਹੋ ਕੇ ਅਸੀਂ ਇਹਨਾਂ ਦੇ ਨਾਲ ਰਲੇ ਹਾਂ। ਇਹਨਾਂ ਕੁਛ ਹੀ ਕਹਿੰਦਾ ਸਮੂਹ ਮੇਰੀ ਸਾਰੀ ਟੀਮ ਅੱਜ ਜਿੰਨੀ ਵੀ ਆ ਮੇਰੇ ਵੀਰ ਮੇਰੇ ਨਾਲ ਆ ਸਮੂਹ। ਬਾਕੀ ਕੁਛ ਕਿਹਾ ਗਿਆ ਸੀ ਵੀ ਆਪਾਂ ਜ਼ਿਆਦਾ ਬੰਦੇ ਨਹੀਂ ਲੈ ਕੇ ਆਉਣਾ, ਕੁਛ ਦਿੱਲੀ ਗਏ ਧਰਨਿਆਂ ਤੇ, ਕੁਛ ਫਤਿਹਗੜ੍ਹ ਆ। ਜਦੋਂ ਵੀ ਕਹਿਣਗੇ ਮਾਨ ਸਾਹਿਬ ਟਾਈਮ ਦੇ ਦੇਣ ਤੇ ਅਸੀਂ ਸਾਰਾ ਆਪਣੇ ਹਲਕੇ ਦੇ ਜਿੰਨੇ ਵੀ ਨੌਜਵਾਨ ਵੀਰ ਆ, ਜੋ ਵੀ ਆ, ਉਹ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਨਗੇ। ਮੈਂ ਸਮੂਹ ਸਾਰੀ ਟੀਮ ਦਾ ਧੰਨਵਾਦ ਕਰਦਾ, ਮੈਂ ਉਹਨਾਂ ਨੇ ਸਾਨੂੰ ਆਪਣੇ ਨਾਲ ਜੁਆਇਨ ਕਰਤਾ।
ਮਿਹਰਬਾਨੀ। ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸੈਂਟਰਲ ਹਾਲ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਪ੍ਰਧਾਨ ਮੰਤਰੀ ਦੀਆਂ ਅੱਖਾਂ ਮੂਹਰੇ ਤੇ ਕੰਨਾਂ ਕੋਲੇ ਕਿਸਾਨਾਂ ਦੀ ਆਵਾਜ਼ ਪਹੁੰਚਾਉਣ ਦੀ। ਭਗਤ ਸਿੰਘ ਹੋਰਾਂ ਦੀ ਤਾਂ ਪੈਰਾਂ ਦੀ ਅਸੀਂ ਧੂੜ ਦਾ ਇੱਕ ਤਿਣਕਾ ਵੀ ਨਹੀਂ ਹੈਗੇ, ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਸੀ, ਪਰ ਸਾਡੇ ਵਿਰਸਾ ਸਾਡਾ ਇਹ ਹੈ ਕਿ ਸਾਡੇ ਜਿਹੜੇ ਸ਼ਹੀਦ, ਸਾਡੇ ਗੁਰੂ, ਸਾਡੇ ਜਿਹੜੇ ਪੁਰਖੇ ਨੇ, ਉਹਨਾਂ ਨੇ ਮਜ਼ਲੂਮਾਂ ਦੇ ਹੱਕ 'ਚ ਖੜਨ ਦੀ ਔਰ ਜ਼ਾਲਮਾਂ ਦੇ ਵਿਰੋਧ ਕਰਨ ਦੀ ਸਾਨੂੰ ਤਾਕੀਦ ਕੀਤੀ ਹੈ, ਸਾਨੂੰ ਪ੍ਰੇਰਨਾ ਦਿੱਤੀ ਹੈ। ਉਸੇ ਪ੍ਰੇਰਨਾ ਤੇ ਚੱਲਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਮੈਂ ਫਰਜ਼ ਨਿਭਾਇਆ, ਕਿਉਂਕਿ ਇੱਕ ਐਮਪੀ ਦਾ ਫਰਜ਼ ਹੁੰਦਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ। ਫਰਜ਼ ਨਿਭਾਇਆ, ਕੋਈ ਅਹਿਸਾਨ ਨਹੀਂ ਕੀਤਾ। ਔਰ ਭਵਿੱਖ ਦੇ ਵਿੱਚ ਵੀ ਭਾਵੇਂ ਜਿਹੜੀ ਮੇਰੇ ਤੇ ਜਿਹੜੀ ਮਰਜ਼ੀ ਕਾਰਵਾਈ ਕਰ ਦੇਣ ਉਹ, ਪਰ ਜਦੋਂ ਵੀ ਕਿਤੇ ਮੋਦੀ ਸਾਹਿਬ ਨਾਲ ਪਾਰਲੀਮੈਂਟ 'ਚ, ਚਾਹੇ ਸੈਂਟਰਲ ਹਾਲ, ਚਾਹੇ ਲੋਕ ਸਭਾ, ਚਾਹੇ ਰਾਜ ਸਭਾ, ਜਿੱਥੇ ਵੀ ਕੋਈ ਫੰਕਸ਼ਨ ਹੋਊਗਾ ਇਸ ਤਰ੍ਹਾਂ ਦਾ, ਭਾਵੇਂ ਉਹ ਗੈਰ ਰਸਮੀ ਹੋਵੇ, ਲੋਕ ਸਭਾ ਤਾਂ ਬੁਲਾਉਂਦੇ ਨਹੀਂ, ਜਿੱਥੇ ਵੀ ਉਹਨਾਂ ਨਾਲ ਫਿਰ ਦੁਬਾਰਾ ਮੇਲ ਹੋਇਆ, ਉਸ ਤੋਂ ਵੀ ਵੱਡਾ ਵਿਰੋਧ ਫੇਰ ਕਰਾਂਗੇ।
ਬਹੁਤ ਵਧੀਆ। ਮੀਡੀਆ ਕਰਮੀ ਆਏ ਨੇ, ਬਾਕੀ ਸਾਥੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਹੈ ਕਿ Aam Aadmi party ਆਉਣ ਵਾਲੇ ਟਾਈਮ 'ਚ ਜੋ ਮਿਊਨਿਸਪਲ ਕਾਰਪੋਰੇਸ਼ਨ ਦੀ, ਮਿਊਨਿਸਪਲ ਕਾਉਂਸਲ ਦੀ ਇਲੈਕਸ਼ਨ ਹੋਣ ਵਾਲੀਆਂ ਨੇ, ਉਹਦੇ ਵਿੱਚ ਪਾਰਟਿਸਿਪੇਟ ਕਰੂਗੀ ਤੇ ਸਾਰੀਆਂ ਦੀ ਸਾਰੀਆਂ ਸੀਟਾਂ ਉੱਤੇ ਆਪਣੇ ਸਿੰਬਲ ਨਾਲ ਲੜੂਗੀ। ਜੋ ਵੀ ਚੰਗੇ ਕੈਂਡੀਡੇਟ ਹੋਣਗੇ, ਉਹ Aam Aadmi party ਤੇ ਸਾਰਿਆਂ ਨੂੰ ਇਸ ਚੀਜ਼ ਦੀ ਆਪਾਂ ਹਦਾਇਤ ਵੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਤੇ ਸਾਲ ਸਵਾ ਸਾਲ ਬਾਅਦ ਬਦਲ ਹੀ ਜਾਣੀ ਹੈ ਤੇ ਜਿੰਨੇ ਵੀ ਅਧਿਕਾਰੀ ਨੇ, ਉਹ ਬਿਲਕੁਲ ਨਿਰਪੱਖ ਹੋ ਕੇ ਇਹ ਚੋਣ ਕਰਾਉਣ। Aam Aadmi party ਪੂਰੀ ਜ਼ਿੰਮੇਵਾਰੀ ਨਾਲ ਵਧੀਆ, ਇਮਾਨਦਾਰ, ਸਾਫ਼ ਛਵੀ ਵਾਲੇ, ਲੋਕਾਂ ਦੀ ਸੇਵਾ ਕਰਨ ਵਾਲੇ ਉਮੀਦਵਾਰ ਉਤਾਰੂਗੀ ਤੇ ਸਾਰੇ ਦੇ ਸਾਰੀ ਸੀਟਾਂ ਤੇ ਆਪਣੇ ਸਿੰਬਲ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੂਗੀ। ਅੱਗੇ ਦੀ ਜਾਣਕਾਰੀ ਮੇਰੇ ਨਾਲ Aam Aadmi party ਪੰਜਾਬ ਦੇ ਪ੍ਰਧਾਨ Bhagwant mann ਜੀ ਬੈਠੇ ਹੈ, ਉਹ ਤੁਹਾਨੂੰ ਦੇਣਗੇ।
ਬਹੁਤ ਬਹੁਤ ਮਿਹਰਬਾਨੀ ਜੀ। ਜਿਸ ਤਰ੍ਹਾਂ ਜਰਨੈਲ ਜੀ ਨੇ ਦੱਸਿਆ, ਜਿਹੜੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨਾਂ ਨੇ, ਸਥਾਨਕ ਸਰਕਾਰਾਂ ਕਹਿੰਦੇ ਆ ਉਹਨੂੰ ਆਪਾਂ, ਮਤਲਬ ਡੈਮੋਕ੍ਰੇਸੀ ਦਾ ਬੇਸ ਹੈ ਇਹ। ਜੇ ਅਸੀਂ ਆਪਣੇ ਮੁਹੱਲਿਆਂ ਚੋਂ ਪੰਚਾਇਤੀ ਚੋਣਾਂ ਤੇ ਮਿਊਨਿਸਪਲ ਕਾਰਪੋਰੇਸ਼ਨ, ਇਹ ਬੇਸ ਹੈ। ਜੇ ਬੇਸ ਨਹੀਂ ਵਧੀਆ ਹੋਊਗੀ ਤਾਂ ਬਿਲਡਿੰਗ ਉਨੀ ਮਜ਼ਬੂਤ ਹੋਊਗੀ। ਜੇ ਅਸੀਂ ਆਪਣੇ ਮੁਹੱਲਿਆਂ ਚੋਂ, ਆਪਣੇ ਪਿੰਡਾਂ ਚੋਂ ਚੰਗੇ ਬੰਦਿਆਂ ਨੂੰ ਆਪਣੇ ਪ੍ਰਤੀਨਿਧੀ ਬਣਾਵਾਂਗੇ ਲੋਕਲ, ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਕੋਈ ਕਿਸੇ ਕੋਟੇ ਚੋਂ ਟਿਕਟਾਂ ਜਾਣਗੀਆਂ, ਇਹ ਤਾਂ ਲੋਕਾਂ ਦੇ ਕੋਟੇ ਚੋਂ ਟਿਕਟਾਂ ਆਉਣਗੀਆਂ, ਕਿਉਂਕਿ ਉਹ ਬੰਦੇ ਜਿਹੜੇ ਨੇ, ਜਿਹੜੇ ਚਾਹੇ ਉਹ ਕੌਂਸਲਰ ਵਾਸਤੇ ਖੜਨਗੇ, ਚਾਹੇ ਉਹ ਮੇਅਰ ਵਾਸਤੇ, ਉਹ ਹਰ ਰੋਜ਼ ਉਹਨਾਂ ਲੋਕਾਂ ਦੇ, ਆਪਣੇ ਮੁਹੱਲੇ ਦੇ ਲੋਕਾਂ ਦੇ ਮੱਥੇ ਲੱਗਦੇ ਆ। ਸੋ ਉਹ ਜ਼ਿਆਦਾ ਜਾਣਦੇ ਨੇ ਲੋਕ ਕਿ ਕੌਣ ਕਿਹੋ ਜਿਹਾ। ਸੋ ਅਸੀਂ ਪਬਲਿਕ ਦੇ ਵਿੱਚੋਂ ਪੁੱਛ ਕੇ ਚੰਗੇ ਬੰਦੇ, ਪੜ੍ਹੇ ਲਿਖੇ ਬੰਦੇ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਦਫ਼ਤਰਾਂ ਜਾਣ, ਤਾਂ ਕਿ ਜਿਹੜੇ ਕਰੋੜਾਂ ਰੁਪਈਆਂ ਦੇ ਘੁਟਾਲੇ ਹੁੰਦੇ ਆ, ਬਹੁਤ ਵੱਡਾ ਮਹਿਕਮਾ ਸਥਾਨਕ ਸਰਕਾਰਾਂ ਦਾ, ਪਰ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਕੂੜੇ ਨਾਲ ਸ਼ੁਰੂ ਹੁੰਦੇ ਆ। ਅਵਾਰਾ ਪਸ਼ੂਆਂ ਦੀ ਦਿੱਕਤ, ਸੀਵਰੇਜ ਦੀ ਦਿੱਕਤ, ਗੰਦ ਦੀ ਜਿਹੜੀ ਢੇਰ ਲੱਗੇ ਨੇ ਸੀਵਰੇਜ ਦੀ, ਜਿਹੜੇ ਪਾਣੀ ਹੈ ਉਹ ਲੋਕਾਂ ਦੇ ਘਰਾਂ ਤੱਕ ਵਾਪਸ ਪਹੁੰਚ ਜਾਂਦਾ। ਇਹ ਤਾਂ ਹੈ ਕਿਉਂਕਿ ਉੱਥੇ ਕਰਪਸ਼ਨ ਬਹੁਤ ਹੈ। ਉੱਥੇ ਚੰਗੇ ਬੰਦੇ ਜਿਹੜੇ ਨੇ ਚੁਣ ਕੇ ਭੇਜੋ। ਤਾਂ Aam Aadmi party ਆਪਣੇ ਝਾੜੂ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੂਗੀ ਤਾਂ ਕਿ ਸ਼ਹਿਰਾਂ ਦੀ, ਕਸਬਿਆਂ ਦੀ ਗੰਦਗੀ ਨੂੰ ਸਾਫ਼ ਕੀਤਾ ਜਾ ਸਕੇ। ਜੋ ਪ੍ਰੋਜੈਕਟਾਂ ਦੇ ਨਾਂ ਤੇ ਕਰੋੜਾਂ ਰੁਪਈਆ ਜਿਹੜਾ ਇੱਧਰ ਉੱਧਰ ਹੋ ਜਾਂਦਾ ਹੈ, ਤਾਂ ਕਿ ਉਹ ਉਹਦੀ ਪਾਰਦਰਸ਼ਤਾ ਆਵੇ। ਜਿਵੇਂ ਦਿੱਲੀ ਸਰਕਾਰ ਜਿਹੜੀ ਹੈ ਉਹ ਆਪਦੇ ਖਰਚਿਆਂ ਦਾ ਸਾਰੀ ਪਾਰਦਰਸ਼ਤਾ ਦੱਸਦੀ ਹੈ ਕਿ ਹਾਂ ਇੰਨੇ ਪੈਸੇ ਲੱਗੇ ਨੇ, ਤੇ ਜਿੱਥੇ ਤੱਕ ਸਾਡੀ ਸਰਕਾਰ ਦਾ ਪਾਵਰਾਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਸਾਹਮਣੇ ਜਦੋਂ ਆਉਂਦੀਆਂ ਨੇ ਤਾਂ ਲੋਕ ਤਾਰੀਫ ਕਰਦੇ ਨੇ, ਇੰਟਰਨੈਸ਼ਨਲ ਲੈਵਲ ਤੇ ਤਾਰੀਫ ਕਰਦੇ ਨੇ। ਸੋ Aam Aadmi party ਆਪਣੇ ਚੋਣ ਨਿਸ਼ਾਨ ਤੇ ਸਾਰੀਆਂ ਦੀਆਂ ਸਾਰੀਆਂ ਆਉਣ ਵਾਲੀਆਂ ਸਥਾਨਕ ਚੋਣਾਂ ਜਿਹੜੀਆਂ ਨੇ ਕੌਂਸਲਰਾਂ ਦੀਆਂ ਉਹ ਲੜੂਗੀ, ਔਰ ਸਾਡੇ ਜਿਹੜੇ ਐਮ ਐਲ ਏਜ਼, ਸਾਡੇ ਅਹੁਦੇਦਾਰ, ਸਾਡੇ ਵੱਲ ਦੇਣਾ ਚਾਹੀਦਾ ਹੁੰਦਾ, ਪਰ ਨਹੀਂ ਮਿਲਦੇ। ਸੋ ਇਸ ਕਰਕੇ Aam Aadmi party ਮੁੱਖ ਵਿਰੋਧੀ ਪਾਰਟੀ ਹੈ, ਅਸੀਂ ਕਿਸੇ ਇਲੈਕਸ਼ਨ ਤੋਂ ਭੱਜਦੇ ਨਹੀਂ। ਸਭ ਤੋਂ ਪਹਿਲਾਂ ਤਾਂ ਇਹ ਵੀ ਅਰਦਾਸ ਕਰਦੇ ਹਾਂ ਕਿ ਬੜੀ ਜਲਦੀ ਕੇਂਦਰ ਸਰਕਾਰ ਦੀ ਧੌਣ 'ਚ ਜਿਹੜਾ ਕਿੱਲਾ ਅੜਿਆ ਹੋਇਆ ਹੰਕਾਰ ਵਾਲਾ ਉਹ ਨਿਕਲੇ, ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਮਨਵਾ ਕੇ ਖੁਸ਼ੀ-ਖੁਸ਼ੀ ਆਪਣੇ ਘਰ ਆਉਣ, ਤਾਂ ਕਿ ਅਸੀਂ ਫੇਰ ਦੁਬਾਰੇ ਜ਼ਿੰਦਗੀ ਜਿਹੜੀ ਹੈ ਲੀਹ ਤੇ ਆ ਸਕੇ। ਇਸ ਵਕਤ ਅੰਦੋਲਨਿਤ ਕਿਸਾਨ ਹੈ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬੈਠਾ। ਸੋ ਅਸੀਂ ਅੱਜ ਮੇਰੇ ਜਿੰਨੇ ਵੀ ਸਾਥੀ ਮੇਰੇ ਨਾਲ ਬੈਠੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਚੋਣ ਨਿਸ਼ਾਨ ਤੇ ਲੜਾਂਗੇ ਤੇ ਝਾੜੂ ਦਾ ਚੋਣ ਨਿਸ਼ਾਨ ਤੇ ਲੜ ਕੇ ਅਸੀਂ ਰਾਜਨੀਤਿਕ ਤੇ ਗਲੀਆਂ ਮੁਹੱਲਿਆਂ 'ਚ ਪਈ ਹੋਈ ਦੂਜੀ ਗੰਦਗੀ ਉਹ ਸਾਫ਼ ਕਰਾਂਗੇ ਜੀ।
ਜੀ, ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਲੈ ਸਕਦਾ ਜੀ। ਠੀਕ ਹੈ।
ਹਾਂਜੀ, ਜੁਆਇਨਿੰਗ ਹੈ ਦੋ, ਬੁਲਾ ਲੈ।
ਜੁਆਇਨਿੰਗ ਬਰਸਟ ਸਾਹਿਬ ਔਰ।
ਆ ਰਹੇ ਆ ਰਹੇ ਆ ਰਹੇ।
ਹਾਂ, ਤੁਸੀਂ ਚੀਮਾ ਸਾਹਿਬ ਤੋਂ ਕਰਾ ਲਓ। ਵੱਧਦੀ Aam Aadmi party ਦੀ ਲੋਕਪ੍ਰਿਅਤਾ ਵੇਖ ਕੇ, Aam Aadmi party ਦੀ ਵੱਧਦੀ ਲੋਕਪ੍ਰਿਅਤਾ ਵੇਖ ਕੇ ਤੁਸੀਂ ਆਪ ਹੀ ਕਰਾ ਲਓ।
ਹਾਂਜੀ ਹਾਂਜੀ ਹਾਂਜੀ।
ਬੁਲਵਾ।
ਸੋ ਸਾਡੇ Aam Aadmi party ਦੇ ਪਰਿਵਾਰ ਦੇ ਵਿੱਚ ਕੁਝ ਵਾਧਾ ਹੋ ਰਿਹਾ। ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਕਿਸੇ ਹੋਰ ਪਾਰਟੀਆਂ 'ਚ ਪਹਿਲਾਂ ਕੰਮ ਕਰ ਚੁੱਕੇ ਆ, ਪਰ ਉਹਨਾਂ ਦੀ ਉਹਨਾਂ ਪਾਰਟੀਆਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਤੇ Aam Aadmi party ਦੀ ਕੰਮਕਾਰ ਦੀ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਉਹ ਸਾਡੇ ਕਾਫਲੇ 'ਚ ਅੱਜ ਜੁਆਇਨ ਕਰਨਗੇ। ਪਟਿਆਲੇ ਤੋਂ ਤੇ ਅਮਲੋਹ ਤੋਂ ਮੈਂ ਬੇਨਤੀ ਕਰਦਾ ਕਿ ਉਹ ਆ ਕੇ, ਹਾਂਜੀ ਬੱਸਾ ਸਾਹਿਬ ਉਹਨਾਂ ਨੂੰ ਕਿਤ ਬੁਲਾ ਲੈਣ। ਆ ਜਾਓ, ਆ ਜਾਓ।
ਹਾਂਜੀ ਸਰ, ਹਾਂਜੀ ਬੋਲ ਦੋ ਜੀ ਨਾਮ।
ਨਾ ਬੋਲੋ।
ਬਰਸਾ ਸਾਹਿਬ ਕਿੱਥੇ ਨੇ? ਨਾਮ ਬੋਲ ਦੋ ਬਰਸਾ ਸਾਹਿਬ।
ਪਹਿਲਾਂ ਤਾਂ ਸਾਡੇ ਜਸਦੀਪ ਸਿੰਘ ਜੀ ਨਿੱਕੂ, ਜਿਹੜੇ ਕਾਕਾ ਰਣਦੀਪ ਸਿੰਘ ਜੀ ਐਮਐਲਏ ਅਮਲੋਹ ਤੋਂ, ਉਹਨਾਂ ਦੇ ਭਰਾ ਨੇ, ਬਹੁਤ ਹੀ ਇਮਾਨਦਾਰ ਰਹੇ ਨੇ। ਸਰਦਾਰ ਗੁਰਦਰਸ਼ਨ ਸਿੰਘ ਜੀ ਨਾਭਾ ਤੋਂ ਐਮਐਲਏ ਮੰਤਰੀ ਵੀ ਰਹੇ ਨੇ, ਉਹਨਾਂ ਦੇ ਸੁਪੁੱਤਰ ਨੇ। ਬਹੁਤ ਹੀ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਪੋਲੀਟੀਕਲ ਤੌਰ ਤੇ ਵੀ ਕਾਂਗਰਸ ਪਾਰਟੀ ਦੇ ਵਿੱਚ ਬੜਾ ਐਕਟਿਵਲੀ ਇਹਨਾਂ ਨੇ ਕੰਮ ਕੀਤਾ।
ਮਫਲਰ।
ਅੱਜ ਉਹ Aam Aadmi party ਦੇ ਪਰਿਵਾਰ ਸ਼ਾਮਲ ਹੋ ਰਹੇ ਨੇ। ਮੈਂ ਸਾਰੀ ਟੀਮ ਵੱਲੋਂ, ਮਾਨ ਸਾਹਿਬ ਵੱਲੋਂ, ਸਰਦਾਰ ਜਰਨੈਲ ਸਿੰਘ ਜੀ ਵੱਲੋਂ, ਚੀਮਾ ਸਾਹਿਬ ਵੱਲੋਂ, ਸਾਰੇ ਐਮਐਲਏ ਸਾਹਿਬਾਨ ਵੱਲੋਂ, ਸਾਰੀ ਪਾਰਟੀ ਵੱਲੋਂ ਸਵਾਗਤ ਕਰਦਾ ਤੇ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਸਰ ਜਰਨੈਲ ਸਿੰਘ ਜੀ ਨੂੰ ਇਹਨਾਂ ਨੂੰ ਸ਼ਾਮਲ ਕਰਨ। ਕਿੱਥੇ
ਅੱਛਾ, ਮਫਲਰ ਪਹਿਲਾਂ ਲੈਣਾ ਚਾਹੀਦੀ ਸੀ ਨਾ।
ਤੇ
ਦੋ ਸਾਰਿਆਂ ਦਾ ਇੰਟਰੋਡਕਸ਼ਨ ਦੇ ਦਿਓ।
ਸਾਰਿਆਂ ਦੇ
ਇੰਟਰੋਡਕਸ਼ਨ।
ਦੂਸਰੇ ਸਾਡੇ ਹਰ- ਹਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਇਹਨਾਂ ਨੇ ਆਜ਼ਾਦ ਚੋਣ ਵੀ ਲੜੀ ਸੀ, ਕਾਫੀ ਵੋਟਾਂ ਲੈ ਗਏ ਸੀਗੇ ਔਰ ਇਹ ਯੂਥ ਅਕਾਲੀ ਦਲ ਪਟਿਆਲਾ ਦੇ ਪ੍ਰਧਾਨ ਵੀ ਰਹੇ ਨੇ ਦਸ ਸਾਲ ਲਗਾਤਾਰ, ਔਰ ਇਹਨਾਂ ਦਾ ਪੂਰੇ ਪਟਿਆਲੇ ਜ਼ਿਲ੍ਹੇ ਤੋਂ ਇਲਾਵਾ ਬਾਕੀ ਅਕਾਲੀ ਦਲ ਦੇ ਪੂਰੇ ਯੂਥ ਦੇ ਵਿੱਚ ਬਹੁਤ ਵੱਡਾ ਨਾਮ ਹੈ ਔਰ ਬੜੇ ਹੀ ਧੜੱਲੇ ਦੇ ਨਾਲ ਇਹਨਾਂ ਨੇ ਸੁਖਬੀਰ ਬਾਦਲ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦੇ ਹੋਏ ਆਜ਼ਾਦ ਚੋਣ ਲੜੀ ਸੀ।
ਆਓ ਜੀ, ਹਾਂ
ਸੋਲਾਂ ਹਜ਼ਾਰ ਵੋਟ ਲੈ ਗਏ ਸੀ ਉਹ ਆਜ਼ਾਦ ਲੜ ਕੇ। ਆ ਲਓ
ਲੈ ਆਓ ਜੀ, Welcome, welcome.
ਤੁਸੀਂ ਅਨਾਉਂਸ ਕਰ ਦਿਓ ਫਰੈਸ਼।
ਤੇ ਨਾਲ ਸਰ ਜੋਰਾ ਸਿੰਘ ਚੀਮਾ, ਸੁਖਪਾਲ ਸਿੰਘ ਖਹਿਰਾ ਗਰੁੱਪ ਦੇ ਵਿੱਚ ਕੰਮ ਕਰਦੇ ਸੀਗੇ, ਇਹ ਵੀ ਬਹੁਤ ਐਕਟਿਵ ਨੇ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਆ।
ਹਾਂ
ਪੰਜਾਬ ਦੇ ਸੈਕਟਰੀ ਸੀ ਉਹਨਾਂ ਦੀ ਪਾਰਟੀ ਦੇ।
ਆ ਲੈ ਸਰ ਫਰੈਸ਼।
ਬਸ
ਹੋ ਗਏ।
ਬਸ, welcome.
ਤੇ ਤੁਸੀਂ, ਮੈਂ ਮਾਨ ਸਾਹਿਬ ਨੂੰ ਕਹਾਂਗਾ ਸਾਰਿਆਂ ਸਾਰੀ ਪਾਰਟੀ ਵੱਲੋਂ ਇਹਨਾਂ ਦਾ ਸਵਾਗਤ ਕਰ।
ਬਹੁਤ ਬਹੁਤ ਮਿਹਰਬਾਨੀ ਜੀ। ਮੈਂ ਸਾਰਿਆਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ, ਪੂਰੇ ਆਪਣੇ ਸਾਥੀਆਂ ਸਮੇਤ ਆਏ ਨੇ ਪਾਰਟੀ ਦੇ ਵਿੱਚ, ਤੇ ਮੈਨੂੰ ਉਮੀਦ ਹੈ ਕਿ ਜਿਸ ਮਕਸਦ ਨਾਲ ਪਾਰਟੀ ਲੱਗੀ ਹੋਈ ਹੈ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ, ਇਹ ਸਾਡੇ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਏ ਨੇ, ਸਾਨੂੰ ਬਲ ਮਿਲੂਗਾ ਤੇ ਨਾਲ ਦੀ ਨਾਲ ਜੋ ਵੀ ਪਾਰਟੀ ਇਹਨਾਂ ਦੀ ਜ਼ਿੰਮੇਵਾਰੀ ਲਾਊਗੀ ਭਵਿੱਖ ਦੇ ਵਿੱਚ, ਉਹਦੇ ਇਹ ਪੂਰੇ ਉਤਰਨਗੇ। ਇੰਨਾ ਕਹਿੰਦਾ ਹੋਇਆ ਮੈਂ ਇਹਨਾਂ ਦਾ ਸਵਾਗਤ ਵੀ ਕਰਦਾ ਪ੍ਰਧਾਨ ਦੇ ਤੌਰ ਤੇ। ਤੇ
ਆਪਦਾ Aam Aadmi party ਦੇ ਪਰਿਵਾਰ 'ਚ ਸਵਾਗਤ ਕਰਦਾ ਤੇ ਸਾਨੂੰ ਪੂਰਾ ਯਕੀਨ ਹੈ ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੇਗੀ ਤੇ ਜੋ ਇਹਨਾਂ ਦਾ ਤਜਰਬਾ ਹੈ ਉਹਦੇ ਨਾਲ ਇਹ ਵੀ ਲੋਕਾਂ ਤੱਕ ਵੱਧ ਤੋਂ ਵੱਧ Aam Aadmi party ਦਾ ਸੁਨੇਹਾ, Aam Aadmi party ਦਾ ਸੰਦੇਸ਼ ਪਹੁੰਚਾ ਸਕਣਗੇ। ਇੱਕ ਵਾਰ ਫੇਰ ਤੋਂ ਜਿਹੜੇ ਨਵੇਂ ਸਾਥੀ ਜੁੜੇ ਆ, ਸਾਰਿਆਂ ਦਾ Aam Aadmi party 'ਚ ਬਹੁਤ ਬਹੁਤ ਸਵਾਗਤ।
ਮਿਹਰਬਾਨੀ।
ਮੈਂ ਮੈਂ ਇੱਕ ਮਿੰਟ ਬੇਨਤੀ ਕਰਾਂਗਾ ਸਰ ਜਸਦੀਪ ਸਿੰਘ ਜੀ ਨੂੰ, ਆਪਣੇ ਵਿਚਾਰ ਰੱਖਣਗੇ ਜੋ ਪਾਰਟੀ 'ਚ ਸ਼ਾਮਲ ਹੋਏ।
ਨਿੱਕੂ ਜੀ।
ਦਿੱਲੀ ਵਿੱਚ Aam Aadmi party ਦੀ ਸਰਕਾਰ ਦੇ ਚੰਗੇ ਕੰਮ ਦੇਖ ਕੇ ਮੈਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਵਿੱਚ ਅੱਜ ਸ਼ਾਮਲ ਹੋਇਆ। ਲੰਬੇ ਸਮੇਂ ਤੋਂ ਮੇਰਾ ਪਰਿਵਾਰ ਕਾਂਗਰਸ ਵਿੱਚ ਸੀਗਾ, ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਸ ਦੇ ਨਾਕਾਮੀਆਂ ਕਰਕੇ ਮੈਂ ਅੱਜ ਇਸ ਪਾਰਟੀ ਵਿੱਚ ਸ਼ਾਮਲ ਹੋਇਆ। ਪਾਰਟੀ ਲਈ ਦਿਨ ਰਾਤ ਇੱਕ ਕੰਮ ਕਰਕੇ ਪਾਰਟੀ ਨੂੰ ਮਜ਼ਬੂਤ ਕਰੂੰਗਾ। ਧੰਨਵਾਦ।
ਹੁਣ ਮੈਂ ਬੇਨਤੀ ਕਰਾਂਗਾ ਸਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ ਨੂੰ, ਉਹ ਵੀ ਆਪਣੇ ਵਿਚਾਰ ਰੱਖਣ।
ਸਭ ਤੋਂ ਪਹਿਲਾਂ ਸਮੂਹ ਸਾਰੀ ਆਮ ਆਦਮੀ ਟੀਮ, ਮਾਨ ਸਾਹਿਬ, ਸਰਦਾਰ ਜਰਨੈਲ ਸਿੰਘ ਜੀ, ਬਰਸਟ ਸਾਹਿਬ, ਚੀਮਾ ਸਾਹਿਬ, ਸਮੂਹ ਸਾਰੇ ਐਮਐਲਏ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਆਪਣੀ ਪਾਰਟੀ 'ਚ ਸਾਨੂੰ ਸਥਾਨ ਦਿੱਤਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਰਹੇ ਹਾਂ ਇਮਾਨਦਾਰ ਰਹੇ ਹਾਂ। ਇਹ ਸਿਰਫ ਗਲਤੀਆਂ ਜਿਹੜੀਆਂ ਪਾਰਟੀਆਂ, ਵੱਡੀਆਂ ਪਾਰਟੀਆਂ, ਕਾਂਗਰਸ ਚਾਹੇ ਅਕਾਲੀ ਦਲ ਆ, ਉਹਨਾਂ ਨੇ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਪਹਿਲ ਦਿੰਦੇ ਆ ਤੇ ਹਮੇਸ਼ਾ ਹੀ ਉਹਨਾਂ ਨੇ ਅਮੀਰ ਪਾਰਟੀਆਂ, ਜਿਹੜੇ ਅਮੀਰ ਬੰਦਿਆਂ ਨੂੰ ਉਹਨਾਂ ਨੇ ਹਮੇਸ਼ਾ ਅੱਗੇ ਲਾ ਕੇ ਰੱਖਿਆ। ਕਿਸੇ ਵੀ ਵਰਕਰ, ਜਿਹੜਾ ਵਰਕਰ ਲੋਕਾਂ 'ਚ ਵਿਚਰਦਾ, ਜਿਹੜੇ ਵਰਕਰ ਨੂੰ ਲੋਕਾਂ ਦੀ ਏ ਬੀ ਸੀ ਡੀ ਪਤਾ ਆ, ਉਹਨਾਂ ਨੂੰ ਕਦੇ ਵੀ ਉੱਥੇ ਕਿਸੇ ਨੂੰ ਵੀ ਇੱਜ਼ਤ ਮਾਣ ਨਹੀਂ ਮਿਲਦਾ। ਇਸ ਕਰਕੇ ਹਮੇਸ਼ਾ ਹੀ ਬਾਕੀ ਮਾਨ ਸਾਹਿਬ ਨੇ ਜੋ ਪੰਜਾਬ 'ਚ ਮੈਂ ਕਹਿ ਸਕਦਾ ਵੀ ਇਸ ਪਾਰਟੀ ਵਾਸਤੇ ਜੋ ਸੰਘਰਸ਼ ਕੀਤਾ ਤੇ ਪਰਸੋਂ ਜਦੋਂ ਇੱਕ ਜਿਸ ਤਰ੍ਹਾਂ ਆਪਣੇ ਭਗਤ ਸਿੰਘ ਜੀ ਨੇ ਅਸੈਂਬਲੀ 'ਚ ਬੰਬ ਮਾਰ ਕੇ ਉਹਨਾਂ ਨੂੰ ਜਗਾਇਆ ਸੀ, ਮਾਨ ਸਾਹਿਬ ਨੇ ਉੱਥੇ ਆਪਦਾ ਰੋਸ ਪ੍ਰਦਰਸ਼ਨ ਕਰਕੇ, ਮਾਨ ਸਾਹਿਬ ਨੇ ਵੀ ਤੇ ਸੰਜੇ ਸਿੰਘ ਜੀ ਨੇ ਵੀ ਉੱਥੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ।
ਸੰਜੇ।
ਇਹ ਬੜਾ ਵੱਡਾ ਉਪਰਾਲਾ ਤੇ ਇਹਦੇ ਨਾਲ ਮੇਰਾ ਖਿਆਲ ਸਾਰੇ ਪੰਜਾਬ ਦੇ ਯੂਥ ਨੂੰ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਮੇਰੇ ਕਿਸਾਨ ਵੀਰ, ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਉਹਨਾਂ ਨੂੰ ਪਤਾ ਲੱਗਾ ਵੀ ਇੱਕ Aam Aadmi party ਆ ਜਿਹੜੀ ਕਿਸਾਨਾਂ ਦੇ ਹੱਕ 'ਚ ਖੜੀ ਆ। ਮੈਂ ਵੀ ਉੱਥੇ ਜਿੰਨੇ ਕੁ ਜੋਗਾ ਨਿਮਾਣਾ, ਮੈਂ ਆਪਣਾ ਉੱਥੇ ਤੰਬੂ ਹੀ ਲਾਇਆ ਆ। ਜੋ ਵੀ ਸੇਵਾ ਹੁੰਦੀ ਕੰਬਲਾਂ ਦੀ, ਲੰਗਰ ਪ੍ਰਸ਼ਾਦੇ ਦੀ, ਸਾਰੀ ਅਸੀਂ ਆਪਣੇ ਵੱਲੋਂ ਕਰ ਰਹੇ ਆ। ਜੋ ਵੀ ਬਾਕੀ ਪਾਰਟੀ ਅੱਗੋਂ ਹੁਕਮ ਲਾਊ, ਉਹਨਾਂ ਦੇ ਹਿਸਾਬ ਨਾਲ ਚੱਲਾਂਗੇ। ਤੇ ਮੈਂ ਦੇਖਿਆ ਵੀ ਇਕੱਲੀ Aam Aadmi party ਆ ਜਿਨ੍ਹਾਂ ਦਾ ਉੱਥੇ ਸਹਿਯੋਗ ਆ, ਜਿੱਥੇ ਵੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਲੈਟਰਿੰਗ ਬਾਥਰੂਮਾਂ ਦਾ ਪ੍ਰਬੰਧ ਕੀਤਾ, ਖਾਣ ਪੀਣ ਦਾ ਪ੍ਰਬੰਧ ਕੀਤਾ, ਹਰ ਇੱਕ ਚੀਜ਼ ਜਿਹੜੇ ਆ ਵੀ ਜੋ ਵੀ ਕਿਸਾਨਾਂ ਨੂੰ ਚਾਹੀਦਾ ਸੀ ਉਹ ਮੁਹੱਈਆ ਕਰਾ ਰਹੇ ਆ। ਇਹਨਾਂ ਦੀ ਇਹਨਾਂ ਬਾਕੀ ਜਿਹੜਾ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ ਡਿਵੈਲਪ ਕੀਤੀ ਤੇ ਵੋਟ ਮੰਗੀ ਵੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਦਿਓ ਤੇ ਜੇ ਅਸੀਂ ਨਹੀਂ ਕੀਤਾ ਸਾਨੂੰ ਇਨਕਾਰ ਦਿਓ, ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾਇਆ। ਜਿੱਥੇ ਉੱਨੀ ਵੀਹ ਮੁੱਖ ਮੰਤਰੀ ਆਣ ਕੇ ਕੇਜਰੀਵਾਲ ਸਾਹਿਬ ਨੂੰ ਢਾਉਣ ਲੱਗੇ, ਵਿਦ ਜਿੰਨੇ ਵੀ ਜਿਹੜੇ ਆਪਾਂ ਜਿਨ੍ਹਾਂ ਨੂੰ ਅੱਜ ਡਿਕਟੇਟਰਸ਼ਿਪ ਦਾ ਮੁਖੀਆ ਕਿਹਾ ਜਾਂਦਾ ਮੋਦੀ ਸਾਹਿਬ ਨੂੰ, ਉਹ ਵੀ ਆਣ ਕੇ ਉੱਥੇ ਲੱਗੇ ਰਹੇ, ਪਰ ਉਹ ਕੱਲਾ ਯੋਧਾ ਸਮੂਹ ਸਾਰੀ ਇਸ ਟੀਮ ਨਾਲ ਉਹਨਾਂ ਤੇ ਫਤਿਹ ਹਾਸਲ ਕੀਤੀ। ਇਹਦਾ ਹੀ ਜੋ ਵੀ ਸਿੱਟਾ ਸੀ, ਉਹਦੇ ਸਿੱਟੇ ਨੇ ਅੱਜ ਪੰਜਾਬ 'ਚ ਵੀ ਰੰਗ ਲਿਆਂਦਾ। ਤੇ ਮੇਰਾ ਖਿਆਲ ਮਹਾਰਾਜ ਕਿਰਪਾ ਕਰੇ, ਕੇਜਰੀਵਾਲ ਸਾਹਿਬ ਜੇ ਪ੍ਰਧਾਨ ਮੰਤਰੀ ਬਣਨ, ਉਹਨਾਂ ਨੂੰ ਸਾਰਾ ਸਮੂਹ ਇੰਡੀਆ ਅੱਗੇ ਲਾਵੇ ਤੇ ਉਹ ਵਧੀਆ ਟੱਕਰ ਦੇ ਸਕਦੇ। ਅਸੀਂ ਅਰਦਾਸ ਵੀ ਕਰਦੇ ਹਾਂ ਵੀ ਉਹਨਾਂ ਨੂੰ ਸਮੂਹ ਸਾਰੇ ਜਿੰਨੀਆਂ ਵੀ ਪਾਰਟੀਆਂ ਉਹਨਾਂ ਨੂੰ ਅੱਗੇ ਲਾਉਣ ਤੇ ਉਹ ਜਿਹੜੇ ਮੋਦੀ ਸਾਹਿਬ ਨੂੰ ਨੱਥ ਪਾ ਸਕਣ। ਤੇ ਮੈਂ ਇਹਨਾਂ ਹੀ ਜੋ ਡਿਵੈਲਪਮੈਂਟ ਦਾ ਤੇ ਜੋ ਇਹ ਕਾਂਗਰਸ ਤੇ ਅਕਾਲੀ ਦਲ ਨਕਾਮ ਨਕਾਰਿਆ ਲੋਕਾਂ ਨੇ, ਅਸੀਂ ਵੀ ਉਹਨਾਂ ਨੂੰ ਨਕਾਰਦੇ। ਇਸ Aam Aadmi party ਨੇ ਜਿਹੜਾ ਕਿਸਾਨਾਂ ਦੇ ਹੱਕ 'ਚ ਹਾਰਾ ਮਾਰਿਆ, ਇਹਨਾਂ ਉਹਨਾਂ ਦੇ ਉਹਨਾਂ ਤੋਂ ਖੁਸ਼ ਹੋ ਕੇ ਅਸੀਂ ਇਹਨਾਂ ਦੇ ਨਾਲ ਰਲੇ ਆ। ਇਹਨਾਂ ਕੁਛ ਹੀ ਕਹਿੰਦਾ ਸਮੂਹ ਮੇਰੀ ਸਾਰੀ ਟੀਮ ਅੱਜ ਜਿੰਨੀ ਵੀ ਆ ਮੇਰੇ ਵੀਰ ਮੇਰੇ ਨਾਲ ਆ ਸਮੂਹ। ਬਾਕੀ ਕੁਛ ਕਿਹਾ ਗਿਆ ਸੀ ਵੀ ਆਪਾਂ ਜ਼ਿਆਦਾ ਬੰਦੇ ਨਹੀਂ ਲੈ ਕੇ ਆਉਣਾ, ਕੁਛ ਦਿੱਲੀ ਗਏ ਧਰਨਿਆਂ ਤੇ, ਕੁਛ ਫਤਿਹਗੜ੍ਹ ਆ। ਜਦੋਂ ਵੀ ਕਹਿਣਗੇ ਮਾਨ ਸਾਹਿਬ ਟਾਈਮ ਦੇ ਦੇਣ ਤੇ ਅਸੀਂ ਸਾਰਾ ਆਪਣੇ ਹਲਕੇ ਦੇ ਜਿੰਨੇ ਵੀ ਨੌਜਵਾਨ ਵੀਰ ਆ, ਜੋ ਵੀ ਆ, ਉਹ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਨਗੇ। ਮੈਂ ਸਮੂਹ ਸਾਰੀ ਟੀਮ ਦਾ ਧੰਨਵਾਦ ਕਰਦਾ, ਮੈਂ ਉਹਨਾਂ ਨੇ ਸਾਨੂੰ ਆਪਣੇ ਨਾਲ ਜੁਆਇਨ ਕਰਤਾ।
ਮਿਹਰਬਾਨੀ। ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸੈਂਟਰਲ ਹਾਲ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਪ੍ਰਧਾਨ ਮੰਤਰੀ ਦੀਆਂ ਅੱਖਾਂ ਮੂਹਰੇ ਤੇ ਕੰਨਾਂ ਕੋਲੇ ਕਿਸਾਨਾਂ ਦੀ ਆਵਾਜ਼ ਪਹੁੰਚਾਉਣ ਦੀ। ਭਗਤ ਸਿੰਘ ਹੋਰਾਂ ਦੀ ਤਾਂ ਪੈਰਾਂ ਦੀ ਅਸੀਂ ਧੂੜ ਦਾ ਇੱਕ ਤਿਣਕਾ ਵੀ ਨਹੀਂ ਹੈਗੇ, ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਸੀ, ਪਰ ਸਾਡੇ ਵਿਰਸਾ ਸਾਡਾ ਇਹ ਹੈ ਕਿ ਸਾਡੇ ਜਿਹੜੇ ਸ਼ਹੀਦ, ਸਾਡੇ ਗੁਰੂ, ਸਾਡੇ ਜਿਹੜੇ ਪੁਰਖੇ ਨੇ, ਉਹਨਾਂ ਨੇ ਮਜ਼ਲੂਮਾਂ ਦੇ ਹੱਕ 'ਚ ਖੜਨ ਦੀ ਔਰ ਜ਼ਾਲਮਾਂ ਦੇ ਵਿਰੋਧ ਕਰਨ ਦੀ ਸਾਨੂੰ ਤਾਕੀਦ ਕੀਤੀ ਹੈ, ਸਾਨੂੰ ਪ੍ਰੇਰਨਾ ਦਿੱਤੀ ਹੈ। ਉਸੇ ਪ੍ਰੇਰਨਾ ਤੇ ਚੱਲਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਮੈਂ ਫਰਜ਼ ਨਿਭਾਇਆ, ਕਿਉਂਕਿ ਇੱਕ ਐਮਪੀ ਦਾ ਫਰਜ਼ ਹੁੰਦਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ। ਫਰਜ਼ ਨਿਭਾਇਆ, ਕੋਈ ਅਹਿਸਾਨ ਨਹੀਂ ਕੀਤਾ। ਔਰ ਭਵਿੱਖ ਦੇ ਵਿੱਚ ਵੀ ਭਾਵੇਂ ਜਿਹੜੇ ਮੇਰੇ ਤੇ ਜਿਹੜੀ ਮਰਜ਼ੀ ਕਾਰਵਾਈ ਕਰ ਦੇਣ ਉਹ, ਪਰ ਜਦੋਂ ਵੀ ਕਿਤੇ ਮੋਦੀ ਸਾਹਿਬ ਨਾਲ ਪਾਰਲੀਮੈਂਟ 'ਚ, ਚਾਹੇ ਸੈਂਟਰਲ ਹਾਲ, ਚਾਹੇ ਲੋਕ ਸਭਾ, ਚਾਹੇ ਰਾਜ ਸਭਾ, ਜਿੱਥੇ ਵੀ ਕੋਈ ਫੰਕਸ਼ਨ ਹੋਊਗਾ ਇਸ ਤਰ੍ਹਾਂ ਦਾ, ਭਾਵੇਂ ਉਹ ਗੈਰ ਰਸਮੀ ਹੋਵੇ, ਲੋਕ ਸਭਾ ਤਾਂ ਬੁਲਾਉਂਦੇ ਨਹੀਂ, ਜਿੱਥੇ ਵੀ ਉਹਨਾਂ ਨਾਲ ਫਿਰ ਦੁਬਾਰਾ ਮੇਲ ਹੋਇਆ, ਉਸ ਤੋਂ ਵੀ ਵੱਡਾ ਵਿਰੋਧ।